ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਪਿਆਰ ਭਰੀ, ਤੇ ਸਭ ਤੋਂ ਪਹਿਲਾਂ ਇੰਨਾ ਪਿਆਰ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਤੇ ਆਪਣੀ ਲੋਕੇਸ਼ਨ ਵੀਰ ਜੀ ਹੈਗੀ ਅੰਮ੍ਰਿਤਸਰ, ਤਾਰਾਂ ਵਾਲੇ ਪੁਲ ਤੋਂ ਕੈਨਲ ਰੋਡ ਜਾਂਦਿਆਂ ਆ, ਜੁਝਾਰ ਕਲੈਕਸ਼ਨ ਜੀ ਆਪਣਾ ਸਰ। ਤੇ ਆਪਾਂ ਵੀਰ ਜੀ ਇਹੀ ਚੀਜ਼ ਸੋਚੀ ਸੀ ਕਿ ਮਹਾਰਾਜ ਦੇ ਗੁਰਪੁਰਬ ਦੇ ਦਿਨ ਦਿਹਾੜੇ ਵਾਲੇ ਦਿਨ ਦਾ ਇਹ ਤੇਰਾਂ ਸੌ ਤੇਰਾਂ ਦਾ ਆਫਰ ਲਾਇਆ ਜੇ। ਹਾਂਜੀ, ਤੇ ਹਰ ਇੱਕ ਆਈਟਮ ਜਿਹੜੀ ਆਪਾਂ ਦਿੰਦੇ ਪਏ ਤੇਰਾਂ ਸੌ ਤੇਰਾਂ ਦੇ ਵਿੱਚ।
ਕੀ ਕੀ ਆਈਟਮਸ ਚੱਲ ਰਹੀਆਂ ਤੁਹਾਡੇ?
ਸਰ, ਜੇ ਆਪਾਂ ਦੋ ਜੀਨਾਂ ਲੈਂਦੇ ਤੇਰਾਂ ਸੌ ਤੇਰਾਂ ਦੀਆਂ, ਪੈਂਟ ਸ਼ਰਟ ਲੈਂਦੇ ਤੇਰਾਂ ਸੌ ਤੇਰਾਂ ਦੀ, ਦੋ ਸ਼ਰਟਸ ਲੈਂਦੇ ਤੇਰਾਂ ਸੌ ਤੇਰਾਂ, ਥ੍ਰੀ ਪੀਸ ਕੋਟ ਪੈਂਟ ਲੈਂਦੇ, ਟੂ ਪੀਸ ਲੈਂਦੇ ਜੇ, ਬੈਲਟ ਲੈਂਦੇ, ਫਰੰਟ ਸਟਾਈਲ ਲੈਂਦੇ, ਡਬਲ ਪ੍ਰੈਸ ਲੈਂਦੇ ਜੇ ਤੇਰਾਂ ਸੌ ਤੇਰਾਂ, ਤੇ ਕੋਈ ਐ ਨਹੀਂ ਬਲੇਜ਼ਰ ਲੈਂਦੇ ਜੇ ਤੇਰਾਂ ਸੌ ਤੇਰਾਂ ਵੀਰ ਜੀ।
ਜੀ, ਯਾਨੀ ਕਿ ਤੇਰਾਂ ਸੌ ਤੇਰਾਂ ਇੱਕ ਤੁਹਾਡੀ ਜਿਹੜੀ ਹੈ ਇੱਕ ਫਿਕਸ ਅਮਾਉਂਟ ਰੱਖ ਦਿੱਤੀ ਹੈ ਆਫਰ ਪ੍ਰਾਈਸ ਹੈ, ਔਰ ਇਹ ਕਿੰਨੇ ਕੁ ਚਿਰ ਤੱਕ, ਵਾਹਿਗੁਰੂ, ਕਿੰਨੇ ਕੁ ਚਿਰ ਤੱਕ ਚੱਲ ਰਿਹਾ ਆਫਰ?
ਹਾਂਜੀ ਹਾਂਜੀ, ਉਹ ਜੀ ਉਹ ਮਹਾਰਾਜ ਦੀ, ਉਹ ਅਕਾਲ ਪੁਰਖ ਦੀ ਦੇਣ ਆ ਦੀ ਆਪਾਂ ਦਈ ਹੋਈ ਜਾਂਦੇ ਹਾਂ। ਇਹ ਵੀ ਜੀ ਦਸ ਤਰੀਕ ਤੱਕ ਚੱਲੂਗਾ ਹੁਣ ਆਫਰ ਜੀ।
ਠੀਕ ਹੈ। ਸਟਾਰਟਅਪ ਕਦੋਂ ਦਾ ਕੀਤਾ ਸਰ?
ਆਪਾਂ ਪਹਿਲੇ ਤੇ ਸਟਾਰਟਿੰਗ ਆਪਾਂ ਕੀਤਾ ਸੀ ਛੇ ਤੱਕ ਹੀ, ਤੇ ਹੁਣ ਇਹ ਆਪਾਂ ਕੁਛ ਵਧਾ ਕੇ, ਇਹ ਇੰਨਾ ਪਿਆਰ ਵੇਖਦੇ ਹੋਇਆ ਇਸ ਕਰਕੇ ਆਪਾਂ ਵਧਾ ਕੇ ਆਪਾਂ ਇਹਨਾਂ ਨੂੰ ਦਸ ਤਰੀਕ ਤੱਕ ਦਾ ਕਰ ਦਿੱਤਾ ਜੀ ਆਫਰ।
ਜੀ, ਇਹਦੇ ਵਿੱਚ ਕੁਝ ਚੇਂਜਿੰਗਸ ਵੀ ਆ ਰਹੀਆਂ ਜਾਂ ਜਿਹੜਾ ਸਟਾਕ ਹੈਗਾ ਉਹੀ ਕਲੀਅਰ ਕਰ ਰਹੇ ਤੁਸੀਂ?
ਉਹੀ ਚੇਂਜਿਸ ਵੀ ਕਰਾਂਗੇ ਮਹਾਰਾਜ, ਜੋ ਸਾਨੂੰ ਜੋ ਸਾਨੂੰ ਅਕਾਲ ਪੁਰਖ ਦੇਈ ਜਾਈ, ਅਸੀਂ ਵੀ ਦਈ ਤੁਰੀ ਜਾਂਦੇ ਹਾਂ ਜੀ।
ਠੀਕ ਹੈ। ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ ਲੋਕਾਂ ਵੱਲੋਂ?
ਹਾਂਜੀ, ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਦੇਖਿਆ ਜਾਵੇ ਤੁਹਾਡੀਆਂ ਦੁਕਾਨਾਂ ਦੇ ਤੁਹਾਨੂੰ ਸ਼ਟਰ ਸੁੱਟਣਾ ਪੈ ਗਿਆ ਹੈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਬਾਕੀ ਤੁਸੀਂ ਵੇਖ ਹੀ ਸਕਦੇ ਸਰ।
ਹਾਂਜੀ, ਇੰਨਾ ਕੁ ਸੰਗਤ ਵੱਲ ਆਪਣਾ ਪਬਲਿਕ ਦਾ ਰਸ਼ ਹੈ। ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ, ਇੱਕ ਲਾਸਟ ਮੈਸੇਜ ਜਿਹੜਾ ਤੁਸੀਂ ਕਸਟਮਰਸ ਨੂੰ ਦੇਣਾ ਚਾਹੁੰਦੇ ਹੋ, ਪਬਲਿਕ ਨੂੰ?
ਹਾਂਜੀ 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 ਵੀਰ ਜੀ, ਜੋ ਵੀ ਆਪਣਾ ਜਿਹੜੇ ਵੀ ਸਾਨੂੰ ਸੱਜਣ ਪਿਆਰ ਕਰਦੇ ਆ, ਵਿਜ਼ਿਟ ਕਰੋ ਇੱਕ ਵਾਰੀ, ਤੇ ਬਾਕੀ ਹਰ ਇੱਕ ਆਈਟਮ ਮਿਲਦੀ ਪਈ ਜੇ, ਤੇ ਇਸ ਚੀਜ਼ ਦਾ ਫਾਇਦਾ ਚੁੱਕੋ। ਜੁਝਾਰ ਕਲੈਕਸ਼ਨ, ਜੁਝਾਰ ਕਲੈਕਸ਼ਨ ਜੀ। ਬਾਕੀ
ਕਈਆਂ ਦੁਕਾਨਾਂ ਤੇ ਵੇਖਿਆ ਕਿ ਆਫਰਸ ਵਗੈਰਾ ਤਾਂ ਲਗਾ ਦਿੰਦੇ ਨੇ, ਬਾਅਦ ਚ ਰੇਟ ਕੁਝ ਹੋਰ ਹੁੰਦੇ ਨੇ। ਆਪਣਾ ਵੀ ਕੁਝ ਇਸ ਤਰ੍ਹਾਂ ਹੀ?
ਨਾ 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 ਵੀਰ ਜੀ, ਆਪਣਾ ਜੋ ਅਸੀਂ ਬੋਲਿਆ, ਔਨਲਾਈਨ ਵੀਡੀਓ ਪਈਆਂ ਹੋਈਆਂ ਵਾ, ਆਪਾਂ ਮੈਸੇਜ ਵੀ ਹਰ ਇੱਕ ਨੂੰ ਦਿੰਦੇ ਪਏ ਆ ਕਿ ਜੋ ਚੀਜ਼ ਆਪਾਂ ਬੋਲੀ ਉਹੀ ਚੀਜ਼ ਆਪਾਂ ਦੇਵਾਂਗੇ ਜੀ, ਤੇ ਆਪਾਂ ਦਿੰਦੇ ਵੀ ਪਏ ਆ। ਤੇ ਬਾਕੀ ਤੁਸੀਂ ਵੇਖ ਹੀ ਸਕਦੇ ਹੋ, ਕਸਟਮਰ ਨੂੰ ਦਾ ਰਿਵਿਊ ਲੈ ਸਕਦੇ ਹੋ, ਕਿਉਂਕਿ ਸਭ ਤੋਂ ਪਲੱਸ ਪੁਆਇੰਟ ਤੇ ਇਹੀ ਹੁੰਦਾ ਜੀ, ਕਸਟਮਰ ਦਾ ਰਿਵਿਊ ਹੋ ਗਿਆ, ਕਮੈਂਟਾਂ, ਇਹ ਉਹ ਸੋਸ਼ਲ ਮੀਡੀਆ ਦਾ। ਤੇ ਆਪਾਂ ਬਾਬਾ ਜੀ ਤੁਸੀਂ ਵੇਖ ਹੀ ਸਕਦੇ ਜੇ, ਤੇ ਬਹੁਤ ਪਿਆਰ ਮਿਲ ਰਿਹਾ ਆਪਾਂ ਨੂੰ, ਤੇ ਸਾਨੂੰ ਵੀ ਸਵਾਦ ਆ ਰਿਹਾ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਮੇਰਾ ਨਾਂ ਤਾਂ ਰਵੀ ਹੈ, ਮੈਂ ਮਜੀਠਾ ਰੋਡ ਤੋਂ ਆਇਆ ਹਾਂ ਇਸ ਟਾਈਮ। ਮੈਂ ਕੱਲ੍ਹ ਵੀ ਆਇਆ ਸੀ ਸ਼ੋਪ 'ਤੇ ਤੇ ਬਹੁਤ ਵਧੀਆ ਇਹਦੀ ਆਫਰ ਚੱਲਦੀ ਪਈ ਹੈ, ਬਹੁਤ ਵਧੀਆ ਰੇਟ ਆ, ਤੇਰਾਂ ਸੌ ਤੇਰਾਂ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਮੈਂ ਔਨਲਾਈਨ ਦੇਖਿਆ ਸੀਗਾ ਇੰਸਟਾਗ੍ਰਾਮ 'ਤੇ, ਦੇਖ ਕੇ ਤੇ ਮੈਂ ਵਿਜ਼ਿਟ ਕੀਤਾ, ਬਹੁਤ ਵਧੀਆ। ਮੈਂ ਕੱਲ੍ਹ ਆਪਣੇ ਲਈ ਡਰੈਸ ਲਈ ਸੀ, ਅੱਜ ਮੈਂ ਆਪਣੇ ਬੱਚੇ ਲਈ ਡਰੈਸ ਲੈ ਕੇ ਜਾ ਰਿਹਾ।
ਤੇ ਕਈ ਦੁਕਾਨਾਂ ਤੇ ਹੁੰਦਾ ਕਿ ਆਫਰ ਕੁਝ ਹੋਰ ਦਿਖਾਉਂਦੇ ਨੇ, ਰੇਟ ਤੁਹਾਨੂੰ ਕੁਝ ਹੋਰ ਲੱਗਦੇ ਨੇ, ਕੁਝ ਹੈ ਇਹਨਾਂ ਦਾ ਵੀ ਇਸ ਤਰ੍ਹਾਂ?
ਨਹੀਂ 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 ਨਹੀਂ, ਇਹਨਾਂ ਦਾ ਕੋਈ ਚੱਕਰ ਨਹੀਂ ਹੈ, ਇਹਨਾਂ ਦਾ ਸੇਮ ਹੀ ਜੋ ਦੇ ਰਹੇ ਆ, ਔਨਲਾਈਨ ਦੱਸ ਰਿਹਾ ਉਹੀ।
ਤੇਰਾਂ ਸੌ ਤੇਰਾਂ ਰੁਪਏ ਦੇ ਵਿੱਚ ਤੁਹਾਨੂੰ ਮਿਲਦਾ।
ਬਿਲਕੁਲ।
ਕੀ ਕਹਿਣਾ ਚਾਹੁੰਦੇ ਹੋ ਕੁਝ ਪਬਲਿਕ ਨੂੰ ਆਪਣੇ ਵੱਲੋਂ?
ਮੈਂ ਪਬਲਿਕ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਓ, ਵਿਜ਼ਿਟ ਕਰੋ, ਸਭ ਤੋਂ ਵਧੀਆ ਪ੍ਰਾਈਸ ਚੱਲਦਾ ਪਿਆ, ਸਭ ਤੋਂ ਵਧੀਆ ਆਫਰ ਚੱਲਦੀ ਪਈ ਆ।
ਕੁਆਲਿਟੀ ਦੀ ਗੱਲ ਕਰੀਏ ਤਾਂ ਕੁਆਲਿਟੀ ਕਿਸ ਤਰ੍ਹਾਂ ਦੀ?
Quality super one A one, ਬਹੁਤ ਵਧੀਆ, ਬਹੁਤ ਵਧੀਆ ਰੇਟ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਮੇਰਾ ਨਾਮ ਭਾਈ ਲਵਪ੍ਰੀਤ ਸਿੰਘ ਜੀ ਅਤੇ ਮੈਂ ਕੋਟ ਖਾਲਸਾ ਤੋਂ ਆਇਆ ਜੀ ਸਪੈਸ਼ਲ। ਇਹ ਜੁਝਾਰ ਵੀਰ ਹੋਣਾ ਦੀ ਜਿਹੜੀ ਇਹਨਾਂ ਦੀ ਕਲੈਕਸ਼ਨ ਹੈ, ਅਤੇ ਆਹ ਕੋਟ ਪੈਂਟ ਲੈਣ ਆਏ ਇਹਨਾਂ ਕੋਲ, ਬਲੇਜ਼ਰ ਲੈਣ ਆਏ ਜੇ, ਅਤੇ ਫਿਟਿੰਗ ਵੀ ਬਹੁਤ ਵਧੀਆ ਆਉਂਦੀ ਇਹਨਾਂ ਦੀ ਅਤੇ ਬਹੁਤ ਹੀ ਕੁਆਲਿਟੀ ਭਾਅ ਜੀ ਬਹੁਤ ਵਧੀਆ ਆ।
ਕੁਆਲਿਟੀ ਕੁਆਲਿਟੀ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੀ?
ਵੇਖੋ ਤਾਂ ਕੱਪੜਾ ਤੁਹਾਡੇ ਸਾਹਮਣੇ ਪਾਇਆ ਜੀ। ਅਤੇ ਇਹ ਆਪਾਂ ਤੇਰ੍ਹਾਂ ਸੌ ਤੇਰ੍ਹਾਂ ਰੁਪਏ ਦਾ ਲਿਆ ਜੀ।
ਅੱਛਾ ਜੀ, ਕਿੰਨੇ ਦਾ ਲਿਆ ਤੁਸੀਂ? ਤਾਂ ਜੋ ਆਫਰ ਚੱਲ ਰਹੀ ਹੈ ਸੱਚ ਹੈਗੀ ਹੈ?
ਜੋ ਆਫਰ ਚੱਲ ਰਹੀ ਉਹ ਸੇਮ ਹੀ, ਨਹੀਂ ਨਹੀਂ ਸੇਮ ਸੇਮ ਭਾਅ ਜੀ, ਹਾਂਜੀ।
ਕੋਈ ਜ਼ਿਆਦਾ ਪੈਸੇ ਤਾਂ ਨਹੀਂ ਲੈ ਰਹੇ? ਕੀ ਕਹਿਣਾ ਚਾਹੁੰਦੇ ਹੋ? ਕੋਈ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ ਨੂੰ?
ਮੈਸੇਜ ਇਹੋ ਕਹਿਣਾ ਜੀ ਵੀ ਵੱਧ ਤੋਂ ਵੱਧ ਆਓ, ਦਸ ਤਰੀਕ ਤੱਕ ਆਫਰ ਹੈ, ਮੁੜ ਕੇ ਖਤਮ ਹੋ ਜਾਣਾ ਜੀ। ਹਾਂਜੀ।
ਜਿਸ ਤਰ੍ਹਾਂ ਪਹਿਲੇ ਚਾਰ ਤੋਂ ਲੈ ਕੇ ਛੇ ਤਰੀਕ ਤੱਕ ਉਹਨਾਂ ਦੀ ਆਫਰ ਸੀ ਤੇ ਲੋਕਾਂ ਦਾ ਰੁਝਾਨ ਵੇਖ ਕੇ ਇਹਨਾਂ ਨੇ ਦਸ ਤਰੀਕ ਤੱਕ ਕਰਤੀ ਆ, ਤੇ ਕੀ ਕਹਿਣਾ ਚਾਹੁੰਦੇ ਲੋਕ?
ਹਾਂਜੀ ਹਾਂਜੀ। ਹਾਂਜੀ। ਉਹ ਤੁਹਾਨੂੰ ਪਤਾ ਜਿੱਥੇ ਚੀਜ਼ ਚੰਗੀ ਹੋਵੇ ਤਾਂ ਲੋਕ ਆਪੇ ਆਉਂਦੇ ਜੀ, ਤੁਹਾਨੂੰ ਪਤਾ ਉਹੀ ਗੱਲ ਜੀ ਨਾ। ਅਤੇ ਚੀਜ਼ ਵੀ ਚੰਗੀ ਹੈ ਅਤੇ ਵੈਸੇ ਵੀ ਰੇਟ ਵੀ ਜਾਇਜ਼, ਵੈਸੇ ਵੀ ਵਿਆਹ ਸ਼ਾਦੀਆਂ ਦਾ ਮਾਹੌਲ ਹੈ ਹੁਣ, ਅਤੇ ਬਲੇਜ਼ਰ ਤਾਂ ਹਰ ਇੱਕ ਨੂੰ ਚਾਹੀਦਾ।